ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਇਸ ਵੇਲੇ ਦੀ ਪਟਿਆਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਹੁੰਦਾ, ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਹਾਦਸਾ ਜਿਹੜੇ ਇੱਕ ਟਿੱਪਰ ਤੇ ਬਲੈਰੋ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਗੱਡੀ ਦੇ ਜਿਹੜੇ ਨੇ ਪਰਖੱਚੇ ਉੱਡ ਜਾਂਦੇ ਨੇ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜਾ ਜ਼ਬਰਦਸਤ ਹਾਦਸਾ ਹੋਇਆ। ਤਸਵੀਰਾਂ ਦੇਖ ਕੇ ਤੁਸੀਂ ਸਹਿਜ ਅੰਦਾਜ਼ਾ ਲਗਾ ਸਕਦੇ ਹੋ ਕਿ ਦੋਵਾਂ ਜਿਹੜੇ ਵਾਹਨਾਂ ਦੀ ਸਪੀਡ ਕਿੰਨੀ ਜ਼ਿਆਦਾ ਹੋਵੇਗੀ, ਜਿਸ ਦੇ ਨਾਲ ਮੌਕੇ ਤੇ ਹੀ ਤਾਂ ਇੱਕ ਤੇ ਮੌਤ ਹੋ ਜਾਂਦੀ ਹੈ, ਤਾਂ ਨਾਲ ਦੀ ਨਾਲ ਗੱਡੀਆਂ ਦੇ ਜਿਹੜੇ ਨੇ ਪਰਖੱਚੇ ਉੱਡ ਜਾਂਦੇ ਨੇ। ਦੱਸਦੇ ਕਿ ਪਟਿਆਲਾ ਦੇ ਵਿੱਚ ਤੇਜ਼ ਰਫ਼ਤਾਰ ਟਿੱਪਰਾਂ ਦਾ ਖੌਫ ਲਗਾਤਾਰ ਜਾਰੀ ਹੈ। ਇਸੇ ਕੜੀ ਤਹਿਤ ਅੱਜ ਪਟਿਆਲਾ ਦੇ ਅਲੀਪੁਰ ਚੌਂਕ ਦੇ ਵਿੱਚ ਇੱਕ ਟਿੱਪਰ ਅਤੇ ਇੱਕ ਬਲੈਰੋ ਪਿਕਅਪ ਗੱਡੀ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਦੌਰਾਨ ਇੱਕ ਜਿਹੜੀ ਆ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਟਿੱਪਰ ਚਾਲਕਾ ਤੇ ਪਿਕਅਪ ਦੇ ਵਿੱਚ ਬੈਠਾ ਇੱਕ ਹੋਰ ਵਿਅਕਤੀ ਜ਼ਖਮੀ ਹੋਇਆ। ਮਿਲੀ ਜਾਣਕਾਰੀ ਅਨੁਸਾਰ ਇਸ ਪਿਕਅਪ ਗੱਡੀ ਦੇ ਵਿੱਚ ਖੀਰੇ ਅਤੇ ਹੋਰ ਸਬਜ਼ੀਆਂ ਭਰੀਆਂ ਹੋਈਆਂ ਸੀ, ਤਾਂ ਪਟਿਆਲੇ ਨੂੰ ਆ ਰਿਹਾ ਸੀ, ਤਾਂ ਸਾਹਮਣੇ ਤੋਂ ਆ ਰਹੇ ਟਿੱਪਰ ਦੇ ਨਾਲ ਉਸ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਮੌਕੇ ਤੇ ਹੀ ਜਿਹੜੀ ਆ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜਿਹੜਾ ਆ ਇਸ ਵਿਅਕਤੀ ਨੂੰ ਗੱਡੀ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਜਿਹੜਾ ਆ ਬਾਹਰ ਕੱਢਿਆ ਗਿਆ। ਨਾਲ ਹੀ ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ, ਦੂਜਾ ਜਿਹੜਾ ਗੰਭੀਰ ਜ਼ਖਮੀ ਹੋ ਜਾਂਦਾ। ਫਿਲਹਾਲ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਜਿਹੜਾ ਆ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਰਖਵਾ ਦਿੱਤਾ ਗਿਆ, ਤਾਂ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਟਿੱਪਰ ਚਲਾਉਣ ਦੇ ਉੱਪਰ ਪਾਬੰਦੀ ਲਗਾਈ ਹੋਈ ਹੈ, ਤਾਂ ਇਸੇ ਬਾਬਤ ਸਮੇਂ-ਸਮੇਂ ਉੱਪਰ ਚੈਕਿੰਗ ਜਿਹੜੀ ਆ ਕਰਨ ਦੀ ਗੱਲ ਵੀ ਹੁੰਦੀ ਹੈ, ਪਰ ਰਾਤ ਦੇ ਸਮੇਂ ਭਾਰੀ ਗਿਣਤੀ ਦੇ ਵਿੱਚ ਬਿਨਾਂ ਡਰ ਬਿਨਾਂ ਖੌਫ ਦੇ ਜਿਹੜੇ ਆ ਟਿੱਪਰ ਸੜਕਾਂ ਤੇ ਅੰਨ੍ਹੇਵਾਹ ਦੌੜਦੇ ਆ, ਤਾਂ ਜਿਸ ਕਾਰਨ ਜਿਹੜੇ ਆ ਇਹ ਸੜਕ ਹਾਦਸੇ ਦਾ ਜਿਹੜਾ ਸ਼ਿਕਾਰ ਹੁੰਦੇ ਨੇ। ਤਾਂ ਪਟਿਆਲਾ ਤੋਂ ਜਿਹੜੀ ਆ ਖਬਰ ਸਾਹਮਣੇ ਆ ਰਹੀ ਹੈ, ਪਟਿਆਲਾ ਦੇ ਵਿੱਚ ਜ਼ਬਰਦਸਤ ਜਿਹੜਾ ਹਾਦਸਾ ਹੁੰਦਾ, ਟਿੱਪਰ ਤੇ ਬਲੈਰੋ ਜਿਹੜੀ ਪਿਕਅਪ ਆ ਆਮੋ ਸਾਹਮਣੇ ਜ਼ਬਰਦਸਤ ਟੱਕਰ ਹੁੰਦੀ ਆ, ਜਿਸ ਦੇ ਦੌਰਾਨ ਇੱਕ ਦੀ ਮੌਤ ਹੋ ਜਾਂਦੀ ਆ ਪਰ ਦੂਜਾ ਗੰਭੀਰ ਜ਼ਖਮੀ ਹੋ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਜਿਹੜਾ ਜ਼ਬਰਦਸਤ ਟੱਕਰ ਦੇ ਵਿੱਚ ਦੋਵਾਂ ਗੱਡੀਆਂ ਦੇ ਜਿਹੜੇ ਆ ਪਰਖੱਚੇ ਉੱਡ ਗਏ ਨੇ। ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ, ਕਿਵੇਂ ਵੱਡਾ ਹਾਦਸਾ ਵਾਪਰਿਆ, ਆਓ ਸੁਣਦੇ ਆ ਉਹਨਾਂ ਦੀ ਜ਼ੁਬਾਨੀ।
ਇਹ ਆਪਣੇ ਮਾੜੀ ਚੌਂਕ ਤੋਂ ਥੋੜਾ ਜਿਹਾ ਉਰਾਂ ਵਾਪਰਿਆ ਜੀ। ਮੈਂ ਸਵੇਰੇ 4 ਵਜੇ ਆਇਆ ਸੀਗਾ ਤੇ 4 ਵਜੇ ਨੂੰ ਇਹ ਐਕਸੀਡੈਂਟ ਹੋਇਆ ਪਿਆ ਸੀਗਾ ਤੇ ਪੁਲਿਸ ਵਾਲੇ ਲਿਜਾ ਰਹੇ ਸੀਗੇ, ਉਹ ਡੈਥ ਹੋ ਗਈ ਸੀ ਉਹਦੀ।
ਡਰਾਈਵਰ ਦੀ?
ਡਰਾਈਵਰ ਦੀ, ਹਾਂਜੀ।
ਕਿਸ ਗੱਡੀ 'ਤੇ ਸੀਗਾ ਡਰਾਈਵਰ?
ਉਹ ਡਰਾਈਵਰ ਬਲੈਰੋ 'ਚ ਸੀਗਾ ਜੀ, ਗੱਡੀ ਭਰੀ ਸੀ ਖੀਰਿਆਂ ਦੀ।
ਅੱਛਾ ਜੀ।
ਹਾਂਜੀ।
ਤੇ ਹੋਰ ਵੀ ਬੰਦੇ ਸੀਗੇ ਜ਼ਖਮੀ ਕੋਈ?
ਨਹੀਂ, ਹੋਰ ਤਾਂ ਅਸੀਂ ਨਹੀਂ ਵੇਖਿਆ। ਉਹ ਜ਼ਖਮੀ ਤਾਂ ਹੋਏ ਹੋਣਗੇ ਜੀ ਲਾਜ਼ਮੀ, ਹਾਂ। ਪਰ
ਬਾਬੂ ਜੀ, ਜਿਹੜੇ ਹਾਦਸੇ ਵਾਪਰ ਰਹੇ ਨੇ, ਕੀ ਵਜ੍ਹਾ ਕੀ ਸਮਝਦੇ ਹੋ?
ਇਹ ਵਜ੍ਹਾ ਪਤਾ ਕੀ ਹੈ ਜੀ, ਇੱਕ ਲਾਈਟਾਂ ਦਾ ਕੰਟਰੋਲ ਨਹੀਂ ਹੈਗਾ ਜੀ।
ਹਾਂਜੀ।
ਹਾਂਜੀ, ਜੇ ਲਾਈਟਾਂ ਦਾ ਕੰਟਰੋਲ ਹੋਵੇ ਤਾਂ ਸਭ ਕੁਝ ਹੈ। ਬਾਕੀ ਹਾਦਸੇ ਵਰਤਣੇ ਨੇ ਜੀ ਖਾ ਪੀ ਕੇ।
ਅੱਛਾ ਜੀ।
ਹਾਂਜੀ, ਸਿੱਧੀ ਗੱਲ ਮੈਂ ਕਹਿੰਦਾ, ਸਾਫ਼ ਸੁਥਰੀ। ਹਾਂ।
ਅੱਛਾ ਜੀ।
ਹਾਂ।
ਖਾ ਪੀ ਕੇ ਮਤਲਬ ਕੀਤਾ ਜੀ?
ਵੀ ਦਾਰੂ ਕੋਈ ਨਸ਼ਾ ਕਰ ਲਿਆ।
ਕੋਈ ਮਿਲੀ ਹੈ ਦਾਰੂ ਦੀ ਬੋਤਲ ਵਗੈਰਾ?
ਨਹੀਂ ਮਿਲੀ ਤੇ ਨਹੀਂ, ਜਦ ਉਹ ਜਾ ਕੇ ਕਰਾਉਣਗੇ ਸੋ ਪਤਾ ਲੱਗ ਜੂਗਾ ਵੀ ਇਹਨੇ ਕੀ ਕੀਤਾ ਜੀ।
ਹਾਂ।
ਹਾਂ, ਉਹ ਤਾਂ ਆਪਾਂ ਥੋੜਾ ਹੁਣ ਕਹਿਣਾ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਅਲੀਪੁਰ।
ਇਹ ਜਿਹੜਾ ਹਾਦਸਾ ਹੋਇਆ, ਕਿੱਥੇ ਹੋਇਆ ਜੀ ਇਹ?
ਇਹ ਇਸ ਰੋਡ ਤੇ ਹੋਇਆ ਜੀ, ਇਹ ਬਾਈਪਾਸ ਤੇ। ਖੀਰੇ ਨੇ ਭਰੀ ਗੱਡੀ ਆਈ ਸੀਗੀ ਤੇ ਟਿੱਪਰ ਉੱਧਰੋਂ ਲੰਘ ਰਿਹਾ ਸੀਗਾ ਤੇ ਇਹਨੇ ਐਕਸੀਡੈਂਟ ਕੀਤਾ ਜੀ।
ਹਾਂ।
ਬੰਦੇ ਇੱਕ ਡਰਾਈਵਰ ਮਰ ਗਿਆ ਹੈ, ਇੱਕ ਬੰਦੇ ਦੀ ਲੱਤਾਂ ਟੁੱਟ ਗਈਆਂ, ਟਿੱਪਰ ਦੇ ਡਰਾਈਵਰ ਦੀ ਵੀ ਲੱਤਾਂ ਟੁੱਟ ਗਈਆਂ।
ਰਾਤੀ ਰੌਲਾ ਵੀ ਪਿਆ ਜੀ, ਚੀਕਾਂ ਚੁੱਕਾਂ ਆਈਆਂ?
ਚੀਕਾ ਹਾਂਜੀ, ਰੋਲਾ ਕਾਫੀ ਹੋਇਆ ਜੀ। 3 ਵਜੇ ਦਾ ਟਾਈਮ ਸੀਗਾ ਜੀ ਤੇ ਲੰਘ ਰਹੇ ਜਿਹੜੇ ਲੋਕ ਸੀ ਉਹਨਾਂ ਨੂੰ ਦੇਖਿਆ, ਬਾਕੀ ਕੋਈ ਪਿੰਡ ਦਾ ਕੋਈ ਆਇਆ ਤੇ ਨਹੀਂ ਹੈਗਾ।
ਹਾਂ।
ਹਾਂਜੀ, ਇਹ ਐਕਸੀਡੈਂਟ ਬਹੁਤ ਤਕੜਾ ਹੋਇਆ ਜੀ। ਤੇ ਹਾਂਜੀ, ਲਾਈਟਾਂ ਲੂਟਾਂ ਠੀਕ ਕਰਨੀਆਂ ਚਾਹੀਦੀਆਂ ਜੀ।
ਬੰਦੇ ਕੱਢਦੇ ਜੀ ਬਾਹਰ?
ਲਾਈਟਾਂ ਬਿਲਕੁਲ ਉਰੇ ਨਹੀਂ ਜਗਦੀਆਂ, ਹਨੇਰਾ ਹੁੰਦਾ, ਹਨੇਰੇ ਕਰਕੇ ਬਹੁਤ ਹੀ ਐਕਸੀਡੈਂਟ ਹੋ ਰਹੇ ਨੇ ਉਰੇ।
ਮਤਲਬ ਇੰਤਜ਼ਾਮ ਨਹੀਂ ਕੋਈ ਹੈਗਾ ਸੜਕ ਤੇ?
ਇੰਤਜ਼ਾਮ ਨਹੀਂ ਹੈਗਾ ਜੀ। ਹਾਂਜੀ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਵੀ ਉਰੇ ਲਾਈਟਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ।
ਆਪਣੇ ਨੂੰ ਸੁਰੱਖਿਅਤ ਫੀਲ ਕਰਦੇ ਜਦੋਂ ਇੱਥੋਂ ਨਿਕਲਦੇ ਹੋ?
ਬਹੁਤ ਔਖਾ ਜੀ, ਇੱਥੇ ਹਨੇਰਾ ਬੜਾ ਹੁੰਦਾ ਜੀ, ਇੱਧਰੋਂ ਤੋਂ ਲੰਘਣ ਦਾ ਬੜਾ ਡਰ ਲੱਗਦਾ, ਦਿਲ ਨਹੀਂ ਕਰਦਾ ਹੈਗਾ। ਹਾਂਜੀ, ਇਸ ਕਰਕੇ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਲਾਈਟਾਂ ਦਾ ਪ੍ਰਬੰਧ ਕੀਤਾ ਜਾਏ।
ਪਹਿਲਾਂ ਵੀ ਕੋਈ ਹਾਦਸੇ ਵਾਪਰੇ?
ਬਹੁਤ ਉਰੇ ਬਹੁਤ ਹਾਦਸੇ ਹੁੰਦੇ ਆ ਜੀ। ਹਾਂਜੀ, ਬਹੁਤ ਹੋ ਚੁੱਕੇ।
ਮਤਲਬ ਕੋਈ ਪ੍ਰਸ਼ਾਸਨ ਨਹੀਂ ਦੇਖਦਾ?
ਹਾਂਜੀ, ਕੋਈ ਉਹ ਪ੍ਰਸ਼ਾਸਨ ਦੇਖ ਨਹੀਂ ਰਿਹਾ ਜੀ। ਲਾਈਟਾਂ ਉਰੇ ਲਗਾਏ, ਖੰਭੇ ਲੱਗੇ ਹੋਏ, ਬੰਦ ਰਹਿੰਦੇ, ਕਦੀ ਜਗਦੀਆਂ ਕਦੀ ਨਹੀਂ ਜਗਦੀਆਂ।
ਮਤਲਬ ਇਹੀ ਹਾਦਸਿਆਂ ਦਾ ਕਾਰਨ ਹੈ।
ਹਾਂ ਜੀ, ਲਾਈਟਾਂ ਨਾ ਹੋਣ ਕਾਰਨ ਹਾਦਸਿਆਂ ਦਾ ਕਾਰਨ ਹੈ ਜੀ।